11 ਕੁ ਸਾਲ ਦਾ ਸੀਗਾ ਜੀ ਜਦੋਂ ਜਿੰਮ ਜੁਆਇਨ ਕਰੀ ਸੀਗੀ। ਪਹਿਲਾਂ 15 ਸਾਲ ਪੁਰਾਣਾ ਰਿਕਾਰਡ ਸੀਗਾ ਜੀ 270 ਦਾ ਜੀ। ਫਿਰ ਹੀ ਮੈਂ 271 ਲਾ ਕੇ ਜੀ ਰਿਕਾਰਡ ਤੋੜ ਕੇ ਆਪਣੇ ਨਾਮ ਕਰਿਆ ਜੀ।
ਗੱਲ ਕਰੀਏ, ਕਹਿੰਦੇ ਰੁਜ਼ਗਾਰ ਨਹੀਂ ਮਿਲਦਾ ਪੰਜਾਬ ਦੇ ਵਿੱਚ, ਕਿਉਂ? ਤੁਹਾਡੇ ਮਨ 'ਚ ਹੈਗਾ ਰੁਜ਼ਗਾਰ ਨਹੀਂ ਮਿਲੂਗਾ ਅੱਗੇ?
ਹੁਣ ਜਿਹੜੇ ਕਹਿੰਦੇ ਨੇ ਕਿ ਡਿਸਟ੍ਰਿਕਟ ਸਟੇਟ ਖੇਡ ਕੇ ਹੀ ਅਸੀਂ ਕਿਤੇ ਐਵੇਂ ਬਣ ਜਾਂਗੇ, ਇੰਨਾ ਸੌਖਾ ਤਾਂ ਹੈ ਨਹੀਂ। 2 ਕੁਇੰਟਲ 70 ਕਿਲੋ ਦਾ ਡੈੱਡ ਦਾ, ਇਹਨੇ 2 ਕੁਇੰਟਲ 71 ਕਿਲੋ ਲਾ ਕੇ ਰਿਕਾਰਡ ਆਪਣੇ ਨਾਂ ਕਰਕੇ ਗੋਲਡ ਮੈਡਲ ਜਿੱਤਿਆ ਜੀ ਇਹਨੇ। ਜਿਹੜਾ ਬੰਦਾ ਤੰਦਰੁਸਤ ਹੈ, ਹਾਂ, ਖਾਧੀਆਂ ਖੁਰਾਕਾਂ ਕੰਮ ਆਉਂਦੀਆਂ ਜੀ।
ਖਾਧੀਆਂ ਖੁਰਾਕਾਂ ਹੀ ਕੰਮ ਆਉਂਦਾ।
ਤੇ ਜਿਹੜੇ ਬੱਚੇ ਆਪਣੇ ਸਰੀਰ ਸਾਂਭਣਗੇ ਜੀ, ਉਹ ਸਭ ਤੋਂ ਵਧੀਆ ਜੀ। ਨਸ਼ਿਆਂ ਤੋਂ ਕੁਝ ਨਹੀਂ ਹੈਗਾ ਜੀ, ਐਵੇਂ ਘਰ ਬਰਬਾਦ ਕਰਨ ਦਾ ਕੋਈ ਫਾਇਦਾ। ਜ਼ਿੰਦਗੀ ਇੱਕ ਵਾਰ ਮਿਲਦੀ ਹੈ ਜੀ, ਵਾਰ-ਵਾਰ ਜ਼ਿੰਦਗੀ ਮਿਲਦੀ ਨਹੀਂ, ਇਹਨੂੰ ਸਾਂਭ ਕੇ ਰੱਖੋ।
ਬੇਹਿੰਮਤੇ ਹੁੰਦੇ ਉਹ ਲੋਕ ਜੋ ਸ਼ਿਕਵੇ ਕਰਨ ਮੁਕੱਦਰਾਂ ਦੇ, ਉੱਗਣ ਵਾਲੇ ਉੱਗ ਜਾਂਦੇ ਸੀਨਾ ਪਾੜ ਕੇ ਪੱਥਰਾਂ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ scroll punjab ਤੇ ਮੈਂ ਅਰਜਿੰਦਰ ਭੱਟ। ਪਿੰਡ ਅੰਬੇ ਮਾਜਰੇ ਦਾ ਯੁਵਰਾਜ ਸਿੰਘ, ਛੋਟੀ ਜੀ ਉਮਰ ਤੇ ਵੱਡੇ ਕਾਰਨਾਮੇ, ਜਿਸ ਨੇ 15 ਸਾਲ ਪੁਰਾਣਾ Power Lifting ਦਾ ਰਿਕਾਰਡ ਤੋੜਿਆ। ਤੇ ਗੱਲਬਾਤ ਵੀ ਕਰਾਂਗੇ ਅਸੀਂ, ਯੁਵਰਾਜ ਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ। ਗਰਾਊਂਡ ਦੇ ਵਿੱਚ ਅਸੀਂ ਖੜੇ ਹਾਂ ਪਿੰਡ ਅੰਬੇ ਮਾਜਰੇ ਦੇ, ਉੱਥੇ ਗੱਲਬਾਤ ਕਰਦੇ ਹਾਂ। ਯੁਵਰਾਜ ਜਿਹਨੇ ਕਿ ਗੋਲਡ ਮੈਡਲ ਲੈ ਕੇ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਦਾ ਨਾਮ ਰੋਸ਼ਨ ਕੀਤਾ ਤੇ ਉੱਥੇ ਇੱਕ ਵੱਡੀ ਪ੍ਰੇਰਣਾ ਦਾ ਸਰੋਤ ਵੀ ਨੌਜਵਾਨਾਂ ਲਈ ਬਣਿਆ, ਜਿਹਨੇ ਨੌਜਵਾਨਾਂ ਨੂੰ ਵੀ ਪ੍ਰੇਰਿਆ ਕਿ ਖੇਡਾਂ ਦੇ ਨਾਲ ਜੁੜ ਕੇ ਅਸੀਂ ਆਪਣਾ ਭਵਿੱਖ ਸਵਾਰ ਸਕਦੇ ਹਾਂ। ਉੱਥੇ ਹੀ ਜਿੱਥੇ ਪੰਜਾਬ ਸਰਕਾਰ ਵੱਲੋਂ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਦੇ ਸੁਪਨੇ ਲਏ ਜਾ ਰਹੇ ਨੇ, ਉੱਥੇ ਹੀ ਨੌਜਵਾਨ ਵੱਲੋਂ ਇੱਕ ਵੱਡਾ ਉਪਰਾਲਾ ਕਰਕੇ ਖੇਡਾਂ ਦੇ ਵਿੱਚ ਖੇਡ ਖੇਡ ਕੇ ਪਹਿਲਾ ਸਥਾਨ ਹਾਸਲ ਕਰਕੇ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਦਾ ਨਾਮ ਰੋਸ਼ਨ ਕਰਿਆ। ਗੱਲਬਾਤ ਕਰਾਂਗੇ ਯੁਵਰਾਜ ਸਿੰਘ ਨਾਲ, ਗੱਲਬਾਤ ਕਰਦੇ ਹਾਂ ਕਿ ਖੇਡਾਂ ਨਾਲ ਜੁੜਨ ਦੇ ਲਈ ਉਹਨੂੰ ਕਿੰਨੀ ਮਿਹਨਤ ਕਰਨੀ ਪਈ ਇੱਥੇ ਪਹੁੰਚਣ ਲਈ। ਪਹਿਲਾਂ ਯੁਵਰਾਜ, ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਅੱਜ ਖੇਡਾਂ ਦੇ ਨਾਲ ਜੁੜੇ ਹੋ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ, ਗੋਲਡ ਆਇਆ ਜੀ ਪਾਵਰ ਲਿਫਟਿੰਗ 'ਚੋਂ ਜੀ, ਨੈਸ਼ਨਲ 'ਚੋਂ ਜੀ, ਰਿਕਾਰਡ ਤੋੜਿਆ ਜੀ 15 ਸਾਲ ਪੁਰਾਣਾ ਜੀ।
ਅੱਛਾ।
ਹਾਂਜੀ, ਡੈੱਡ ਲਿਫਟ ਦਾ ਜੀ।
ਇਹ ਕਿੱਥੇ ਗੇਮ ਹੋਈ ਸੀ ਤੇ ਕਿੰਨੇ ਜਿਹੜੇ ਕੈਂਡੀਡੇਟ ਵਿੱਚ ਆਏ ਸੀ?
ਇਹ ਪਟਿਆਲੇ ਹੋਈ ਸੀਗੀ ਨੈਸ਼ਨਲ ਹੀ, 13 ਜਾਣੇ ਸੀਗੇ ਜੀ ਮੇਰੇ ਨਾਲ, 13 ਚੋਂ ਪਹਿਲਾ ਆਇਆ ਜੀ ਗੋਲਡ ਜੀ। ਓਵਰਆਲ ਗੋਲਡ ਆਇਆ ਜੀ, ਡੈੱਡ 'ਚ ਵੀ ਰਿਕਾਰਡ ਬਣ ਗਈ, ਸਕੁਆਡ 'ਚ ਵੀ ਗੋਲਡ ਆਈ, ਬੈਂਚ 'ਚ ਸਿਲਵਰ ਆਈ।
ਤੇ ਇਹ ਜਿਹੜੇ ਕਿ ਗੇਮ ਹੋਈ ਸੀ, ਇਹਦੇ 'ਚ ਘਰ ਦੇ ਵਿੱਚ ਕਿ ਸਕੂਲ ਪੱਧਰ ਤੇ ਖੇਡਣਾ ਸ਼ੁਰੂ ਕਰਤਾ ਸੀ, ਕਿੱਥੋਂ ਸ਼ੌਂਕ ਪੈਦਾ ਹੋਇਆ?
ਇਹ ਹੀ ਮੇਰੇ ਤਾਇਆ ਜੀ ਕਰਾਉਂਦੇ ਸੀਗੇ ਜੀ ਪਹਿਲਾਂ ਹੀ।
ਕੀ ਨਾਮ ਤਾਇਆ ਜੀ ਤੁਹਾਡੇ ਦਾ?
ਗੁਰਜੰਟ ਸਿੰਘ ਹੈ ਜੀ।
ਅੱਛਾ।
ਉਹਨਾਂ ਨੇ ਪਹਿਲਾਂ ਮੈਂ 1 ਕੁਇੰਟਲ 10 ਕਿਲੋ ਦਾ ਸੀਗਾ ਜੀ, ਉਹਨਾਂ ਨੇ ਪਹਿਲਾਂ ਹੀ ਸਿੰਪਲ ਜਿੰਮ ਲਾਉਂਦਾ ਸੀਗਾ ਜੀ, ਨਾਲ ਲੈ ਗਏ ਜੀ, ਉੱਥੋਂ ਹੀ ਪਹਿਲਾਂ weight ਘਟਾਇਆ ਜੀ ਮੇਰਾ ਜੀ। ਫਿਰ ਉਸ ਤੋਂ ਬਾਅਦ ਅੱਗੇ ਹੀ ਪਾਵਰ ਲਿਫਟਿੰਗ ਡਿਸਟ੍ਰਿਕਟ ਖੇਡਿਆ ਜੀ ਮੈਂ, ਫਿਰ ਉਸ ਤੋਂ ਚਸਕਾ ਪੈ ਗਿਆ ਜੀ ਹੌਲੀ ਹੌਲੀ ਗੇਮ ਦਾ ਜੀ। ਫਿਰ ਉਸ ਤੋਂ ਬਾਅਦ ਅਕੈਡਮੀ ਜੁਆਇਨ ਕਰੀ ਖੰਨੇ ਜੀ, ਅਕਸ਼ੇ ਹੈਲਥ ਕਲੱਬ ਜੀ। ਫਿਰ ਉਸ ਤੋਂ ਬਾਅਦ ਹੀ ਹੌਲੀ ਹੌਲੀ ਕਰਕੇ ਹੀ ਨੈਸ਼ਨਲ ਖੇਡੀ ਜੀ, ਅੱਜ ਅੱਗੇ ਵੱਧਦੇ ਗਏ ਜੀ, ਫਿਰ ਗੋਲਡ ਆਇਆ ਜੀ ਅੱਜ ਜੀ।
ਉੱਥੇ ਕਿਹੜੇ ਅਧਿਕਾਰੀ ਆਏ ਸੀ ਜਿੱਥੇ ਤੁਹਾਨੂੰ ਸਨਮਾਨਿਤ ਕੀਤਾ, ਕਿਹਨਾਂ ਵੱਲੋਂ?
ਹਰਚਰਨ ਸਿੰਘ ਭੁੱਲਰ ਆਏ ਸੀਗੇ ਜੀ, ਉਹਨਾਂ ਨੇ ਸਨਮਾਨ ਕਰਿਆ ਜੀ। ਹਾਂਜੀ।
ਕੁਛ ਕਿਹਾ ਵੀ, ਕੋਈ ਵਾਅਦਾ ਵੀ ਕੀਤਾ ਉਹਨਾਂ ਤੁਹਾਨੂੰ ਕੋਈ?
ਵਾਅਦਾ ਤਾਂ ਜੀ ਐਂ ਨੌਕਰੀ ਦੇਵਾਂਗੇ ਜੀ, ਜਿਵੇਂ ਕਰੀ ਚਲੋ ਗੇਮ, ਅੱਗੇ ਵਧੋ। ਹਾਂਜੀ।
ਹਾਂ, ਤੇ ਜਿਹੜੇ ਇਹ ਤੁਹਾਡੇ ਤਾਇਆ ਜੀ ਨੇ, ਉਹ ਵੀ ਗੇਮ ਖੇਡਦੇ ਨੇ ਪਹਿਲਾਂ ਕਿਤੇ?
ਪਹਿਲਾਂ ਕਬੱਡੀ ਕਬੱਡੀ ਖੇਡਦੇ ਸੀਗੇ ਜੀ, ਕ੍ਰਿਕਟ ਵੀ ਖੇਡੀ ਹੈ ਜੀ ਪਹਿਲਾਂ। ਹਾਂਜੀ, ਕਬੱਡੀ ਵੀ ਖੇਡਦੇ ਸੀਗੇ ਜੀ ਪਹਿਲਾਂ।
ਤੁਸੀਂ ਪਿੰਡ ਦੇ ਗਰਾਊਂਡ ਤੋਂ ਸ਼ੁਰੂ ਹੋਏ, ਸਕੂਲ 'ਚ ਕਿਹੜੀ ਕਲਾਸ 'ਚ ਪੜ੍ਹਦੇ ਹੋ, ਕਿੱਥੇ ਪੜ੍ਹਦੇ ਹੋ, ਕਿ ਸਕੂਲ ਤੋਂ ਹੀ ਗੇਮਾਂ ਕਰਨੀਆਂ ਸ਼ੁਰੂ ਕਰਤੀਆਂ? ਕਿੰਨੀ ਉਮਰ ਸੀ ਜਦੋਂ ਖੇਡਾਂ ਸ਼ੁਰੂ ਕਰਤੀਆਂ ਸੀ?
ਮੈਂ ਜੀ 11 ਕੁ ਸਾਲ ਦਾ ਸੀਗਾ ਜੀ ਜਦੋਂ ਜਿੰਮ ਜੁਆਇਨ ਕਰੀ ਸੀਗੀ, ਠੀਕ ਹੈ ਜੀ। ਉਸ ਤੋਂ ਬਾਅਦ ਹੀ ਅਸਲ ਗੇਮ ਤਾਂ ਜੀ ਮੈਂ ਆਹ ਸਾਲ ਕੁ ਤੋਂ ਸ਼ੁਰੂ ਕਰੀ ਹੈ ਜੀ। ਹਾਂਜੀ।
ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਜਿਹੜੀ ਪ੍ਰੈਕਟਿਸ ਕਰਦੇ ਸੀ ਦੀ Power Lifting ਦੀ?
ਸਾਲ ਹੋ ਗਏ ਜੀ।
ਸ਼ੁਰੂ ਕਿੱਥੋਂ, ਕਿੰਨਾ ਵਜਨ ਸ਼ੁਰੂ ਕਰਿਆ ਚੱਕਣਾ ਤੁਸੀਂ?
ਹੌਲੀ ਹੌਲੀ ਪਹਿਲਾਂ ਕੁਆਂਟਲ ਸੀਗਾ ਜੀ, ਫਿਰ ਹੌਲੀ ਹੌਲੀ ਕਰਕੇ ਹੀ ਵਧੇ ਵਧੇ ਜੀ weight ਜੀ, 1.5 ਕੁਆਂਟਲ ਹੋਏ ਜੀ, 2 ਹੋਏ ਜੀ, ਹੌਲੀ ਹੌਲੀ ਮਿਹਨਤ ਕਰੀ ਹੈ ਜੀ, ਹੁਣ ਅੱਜ 271 ਦਾ ਰਿਕਾਰਡ ਬਣਾਇਆ ਜੀ।
271 ਦਾ ਰਿਕਾਰਡ ਬਣਿਆ। ਪਹਿਲਾਂ ਕਿੰਨਾ ਪੁਰਾਣਾ ਰਿਕਾਰਡ ਸੀ ਔਰ ਕਿੰਨਾ ਵਜਨ ਸੀ ਪਹਿਲਾਂ ਜਿਹੜਾ ਚੱਕਿਆ ਸੀ?
ਪਹਿਲਾਂ 15 ਸਾਲ ਪੁਰਾਣਾ ਰਿਕਾਰਡ ਸੀਗਾ ਜੀ 270 ਦਾ ਜੀ, ਫਿਰ ਹੀ ਮੈਂ 271 ਲਾ ਕੇ ਜੀ ਰਿਕਾਰਡ ਤੋੜ ਕੇ ਆਪਣੇ ਨਾਮ ਕਰਿਆ ਜੀ।
ਹਾਂ, ਜਿਹੜਾ ਰਿਕਾਰਡ ਤੋੜਿਆ ਜਦੋਂ ਤੁਸੀਂ, ਕਿਵੇਂ ਦਾ ਮਹਿਸੂਸ ਹੋਇਆ ਜੀ ਅੱਜ ਤੁਸੀਂ ਰਿਕਾਰਡ ਤੋੜ ਕੇ ਪਹੁੰਚੇ, ਪਿੰਡ ਵਾਸੀਆਂ ਵੱਲੋਂ ਕਿਵੇਂ ਸਵਾਗਤ ਕੀਤਾ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਪਿੰਡ ਵਾਸੀਆਂ ਨੇ ਬਹੁਤ ਵਧੀਆ ਮਾਣ ਸਨਮਾਨ ਕਰਿਆ ਜੀ, ਵਧੀਆ ਢੋਲ ਵਜਾਇਆ ਜੀ, ਘਰ ਤੱਕ ਸਵਾਗਤ ਕਰਕੇ ਲੈ ਕੇ ਗਏ ਨੇ ਜੀ, ਬਹੁਤ ਵਧੀਆ ਲੱਗਿਆ ਜੀ।
ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹੂੰਗਾ ਜੀ ਵੀ ਨਸ਼ਿਆਂ ਤੋਂ ਦੂਰ ਰਹੋ ਜੀ, ਆਪਣੀ ਸਿਹਤ ਵੱਲ ਧਿਆਨ ਦਿਓ, ਜਿੰਮ ਜਾਓ, ਇਹੀ ਕਹਿਣਾ ਚਾਹੂੰਗਾ ਜੀ।
ਇੱਕ ਬਾਹਰ ਜਾਣ ਦਾ ਹੋਕ ਲੱਗੀ ਹੋਈ ਹੈ ਨੌਜਵਾਨਾਂ ਦੇ ਵਿੱਚ ਕਿ ਵਿਦੇਸ਼ ਨੂੰ ਜਾ ਰਹੇ ਨੇ ਕਿ ਚੱਲੀਏ ਵਿਦੇਸ਼ ਚੱਲੀਏ, ਉੱਥੇ ਜਾ ਕੇ ਤੁਸੀਂ ਦੇਖਿਆ ਹੋਣਾ ਕਈ ਕਈ ਮੌਤਾਂ ਵੀ ਹੋਈਆਂ ਨੇ, ਫਿਰ ਵੀ ਐਡੇ ਨੇ ਪੈਸੇ ਖਰਚ ਕੇ 25 25 30 30 ਲੱਖ 40 40 ਲੱਖ ਰੁਪਏ ਲਾ ਕੇ ਵਿਦੇਸ਼ ਨੂੰ ਜਾ ਰਹੇ ਲੋਕ, ਕਿਵੇਂ ਦੇਖਦੇ ਹੋ?
ਮੈਂ ਇਹੀ ਕਹੂੰਗਾ ਜੀ, ਬਾਹਰ ਜਾਣ ਦਾ ਤਾਂ ਕੀ, ਇੱਥੇ ਆਪਣਾ ਰਹਿ ਕੇ ਹੀ ਵਧੀਆ ਗੇਮ ਕਰੋ ਜੀ, ਨੌਕਰੀਆਂ ਲਓ ਜੀ, ਇੱਥੇ ਰਹਿ ਕੇ ਸਿਹਤ ਸਾਂਭੋ ਜੀ, ਨੌਕਰੀ ਲਓ ਜੀ, ਇੱਥੇ ਆਪਣਾ ਪੰਜਾਬ 'ਚ ਰਹੋ, ਪੰਜਾਬ ਅੱਗੇ ਲੈ ਕੇ ਜਾਓ ਜੀ। ਬਾਹਰ ਜਾਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ, ਬਾਹਰ ਜਾ ਕੇ ਵੀ ਨਸ਼ੇ ਹੀ ਕਰਦੇ ਨੇ ਮੁੰਡੇ ਜੀ, ਇੱਥੇ ਰਹਿ ਕੇ ਸਿਹਤ ਬਣਾਓ ਜੀ।
ਹਾਂ, ਪੰਜਾਬ ਦੇ ਵਿੱਚ ਰਹਿ ਕੇ ਸਿਹਤ ਬਣਾਈ ਜਾਵੇ, ਯੁਵਰਾਜ ਦਾ ਕਹਿਣਾ ਹੈ।
ਹਾਂਜੀ।
ਨੌਜਵਾਨਾਂ ਨੂੰ ਅਪੀਲ ਵੀ ਹੈ ਕਿ ਵਿਦੇਸ਼ ਨਾ ਜਾਓ, ਕਿਉਂਕਿ ਇੱਥੇ ਹੀ ਜੇ ਆਪਾਂ ਮਿਹਨਤ ਕਰਦੇ ਹਾਂ, ਖੇਡਾਂ ਖੇਡਦੇ ਹਾਂ, ਤਾਂ ਖੇਡਾਂ ਦੇ ਆਧਾਰ ਤੇ ਆਪਾਂ ਨੂੰ ਨੌਕਰੀ ਮਿਲ ਸਕਦੀ ਆ ਤੇ ਸਾਨੂੰ ਖੇਡਾਂ ਖੇਡਣੀਆਂ ਚਾਹੀਦੀਆਂ ਨੇ। ਉੱਥੇ ਹੀ ਯੁਵਰਾਜ ਦੇ ਜਿਹੜੇ ਭਰਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹ ਵੀ ਖੇਡਦੇ ਨੇ, ਗੇਮ ਖੇਡ ਕੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਯੁਵਰਾਜ ਛੋਟਾ ਨੇ, ਵੱਡੇ ਨੇ, ਕਿਵੇਂ ਇਹਨੂੰ ਪ੍ਰੇਰਿਤ ਕਰਦੇ ਨੇ ਅੱਗੇ ਖੇਡਾਂ ਨਾਲ ਜੋੜਨ ਲਈ। ਬਹੁਤ ਵਧਾਈਆਂ ਪਹਿਲਾਂ ਤੁਹਾਡਾ ਭਰਾ ਜਿਹੜਾ ਗੋਲਡ ਮੈਡਲ ਜਿੱਤ ਕੇ ਆਇਆ। ਕਿ ਕਿਵੇਂ ਦੇਖਦੇ ਹੋ ਕਿ ਜਿੱਤ ਕੇ ਆਇਆ, ਖੇਡਾਂ ਨਾਲ ਜੋੜਨ ਦਾ ਕਿਵੇਂ ਦਾ ਬ੍ਰਾਈਟ ਫਿਊਚਰ ਹੈਗਾ ਖੇਡਾਂ ਦੇ ਵਿੱਚ?
ਹਾਂਜੀ, ਤੁਹਾਨੂੰ ਜੀ ਬਹੁਤ ਬਹੁਤ ਜੀ।
ਨਹੀਂ, ਖੇਡਾਂ ਦੇ ਵਿੱਚ ਬਰਾਈਟ ਫਿਊਚਰ ਹੈ ਜੀ, ਬਹੁਤ ਵਧੀਆ ਜੀ, ਪਰ ਆਪਣੀ ਇੱਕ ਗੇਮ ਤੇ ਧਿਆਨ ਦੇਵੇ ਜਿਹੜੀ ਆਪਾਂ ਨੂੰ ਚਾਹੀਦੀ ਆ ਵੀ ਹਾਂ ਮੇਰਾ ਇਹ 'ਚ ਇੰਟਰਸਟ ਆ, ਉਹ ਗੇਮ ਰੱਖੇ ਆਪਣੀ, ਮਿਹਨਤ ਕਰੇ ਜੀ ਲਾ ਕੇ। ਪਰ ਇਹ ਨਹੀਂ ਹੈਗਾ ਵੀ ਕੋਈ ਤੀਰ ਤੁੱਕਾ ਜਾਂ ਆਪਣੀ ਕਿਸਮਤ ਸਹਾਰੇ ਬੈਠਾ ਰਹੇ। ਜਿਹੜਾ ਮਿਹਨਤ ਕਰੂਗਾ ਉਹੀ ਅੱਗੇ ਜਾਊਗਾ ਜੀ। ਇਹ ਗੇਮ 'ਚ ਮਿਹਨਤ ਬਹੁਤ ਹੈ। ਇਹ ਨਹੀਂ ਹੈਗਾ ਵੀ ਕਿਤੇ ਕੋਈ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ ਵੀ ਇੰਨਾ ਇੰਨਾ ਵਜਨ ਚੁੱਕਣਾ ਵੀ ਕਿਤੇ ਐਂ ਜਾਵਾਂਗੇ ਮੂੰਹ ਚੱਕ ਕੇ ਚੱਕ ਲਾਂਗੇ। ਬਹੁਤ ਮਿਹਨਤ ਚਾਹੀਦਾ ਜੀ, ਬਹੁਤ ਮਿਹਨਤ ਕਰਦੇ। ਸ਼ਾਮ ਨੂੰ 4 ਘੰਟੇ ਅਸੀਂ ਜਿੰਮ 'ਚ ਲਾਉਂਦੇ ਹਾਂ ਜੀ। 10:30, 10, 10 ਵਜੇ ਅਸੀਂ ਘਰੇ ਆਉਂਦੇ ਹਾਂ ਜੀ। ਦੋਹੇ ਭਰਾ ਜਾਂਦੇ ਹਾਂ ਜੀ, ਅਸੀਂ ਇਕੱਠੇ ਇਕੱਠੇ ਆਉਂਦੇ ਹਾਂ।
ਗੱਲ ਕਰੀਏ, ਕਹਿੰਦੇ ਰੁਜ਼ਗਾਰ ਨਹੀਂ ਮਿਲਦਾ ਪੰਜਾਬ ਦੇ ਵਿੱਚ, ਕਿਉਂ? ਤੁਹਾਡੇ ਮਨ 'ਚ ਹੈਗਾ ਰੁਜ਼ਗਾਰ ਨਹੀਂ ਮਿਲੂਗਾ ਅੱਗੇ ਕਿਤੇ?
ਨਹੀਂ, ਦੇਖੋ ਅੱਗੇ ਜਿਹੜਾ ਤਾਂ ਬੰਦਾ ਵਧੀਆ ਗੇਮ ਕਰਦਾ ਹੀ ਅੱਗੇ ਲੈਵਲ ਤੱਕ ਗਿਆ ਜੀ, ਉਹਨੂੰ ਤਾਂ ਮਿਲਦਾ ਹੀ। ਹੁਣ ਜਿਹੜੇ ਕਹਿੰਦੇ ਨੇ ਕਿ ਡਿਸਟ੍ਰਿਕਟ ਸਟੇਟ ਖੇਡ ਕੇ ਹੀ ਅਸੀਂ ਕਿਤੇ ਐਵੇਂ ਬਣ ਜਾਂਗੇ, ਇੰਨਾ ਸੌਖਾ ਤਾਂ ਹੈ ਨਹੀਂ, ਕਿਉਂਕਿ ਜਿਹੜੇ ਐਡੇ ਐਡੇ ਤਗੜੇ ਪਲੇਅਰ ਬੈਠੇ ਨੇ ਫਿਰ ਉਹ ਤਾਂ ਕਿੱਥੇ ਜਾਣਗੇ ਜੀ।
ਖੇਡਾਂ ਦੇ ਵਿੱਚ ਜੇਕਰ ਗੱਲ ਕਰੀਏ, ਹੁਣ ਇਹ ਕਿੰਨੀ ਉਮਰ 'ਚ ਤੁਹਾਡਾ ਭਰਾ ਲੱਗ ਗਿਆ ਸੀ ਖੇਡਾਂ ਖੇਡਣ 'ਚ?
ਮੇਰਾ ਭਰਾ 11-12 ਸਾਲ ਦੀ ਉਮਰ 'ਚ ਤੁਹਾਨੂੰ ਦੱਸਿਆ ਜੀ ਜਿੰਮ ਜਾਣ ਲੱਗ ਗਏ ਸੀਗੇ ਜੀ। ਮੈਂ 1.5 ਕੁ ਸਾਲ ਵੱਡਾ ਹੀ ਇਹ ਤੋਂ, ਅਸੀਂ ਇਕੱਠੇ ਜਾਣ ਲੱਗ ਗਏ ਸੀਗੇ ਜੀ। ਮੈਂ ਪਹਿਲਾਂ 50 ਕਿਲੋ ਦਾ ਹੁੰਦਾ ਸੀਗਾ, 1 ਕੁਇੰਟਲ 9 ਕਿਲੋ ਦਾ ਹੁੰਦਾ ਸੀਗਾ, ਤਾਂ ਭਾਰ ਬਹੁਤ ਜ਼ਿਆਦਾ ਸੀਗਾ ਜੀ। ਪਰ ਇਹ ਸ਼ੁਰੂ ਤੋਂ ਨਿੱਗਰ ਸੀਗਾ, ਕਿ ਲੋਲੜ ਨਹੀਂ ਸੀਗਾ, ਜਾਨ ਬਹੁਤ ਸੀਗੀ ਇਹ 'ਚ ਹੀ। ਫਿਰ ਅਸੀਂ ਜਿੰਮ ਪਹਿਲਾਂ ਬਾਡੀ ਬਿਲਡਿੰਗ ਬਸ ਆਮ ਐਕਸਰਸਾਈਜ਼ਾਂ ਕਰਦੇ ਸੀਗੇ ਜੀ ਆਪਣੀ ਫਿਟਨੈਸ ਦੇ ਲਈ, ਤੇ ਅੱਗੇ ਵਧੀਆ ਵਧੀਆ ਕਰਦੇ। ਫਿਰ ਅਸੀਂ ਸਕੂਲ ਦੇ ਵਿੱਚ ਸੀਗੇ, ਡਿਵਾਈਨ ਲਾਈਟ ਇੰਟਰਨੈਸ਼ਨਲ ਸਕੂਲ 'ਚ ਹੀ, ਉੱਥੇ ਸਕੂਲੀ ਗੇਮਾਂ ਹੋਈਆਂ ਸੀਗੀਆਂ ਡਿਸਟ੍ਰਿਕਟ 'ਚ ਹੀ।
ਜੀ।
ਤੇ ਸਾਨੂੰ ਸਾਡੇ ਡੀਪੀ ਸਰ ਨੇ ਕਿਹਾ ਵੀ ਸਕੂਲੀ ਗੇਮਾਂ ਹੋ ਰਹੀਆਂ ਵੇ ਪਾਵਰ ਲਿਫਟਿੰਗ ਦੇ, ਤੁਸੀਂ ਜਿੰਮ ਜੁੰਮ ਜਾਂਦੇ ਹੋ, ਵਧੀਆ, ਤੁਸੀਂ ਟਰਾਈ ਕਰ ਲਓ, ਖੇਡ ਲਓ। ਅਸੀਂ ਕਿਹਾ ਕੋਈ ਚੱਕਰ ਨਹੀਂ, ਚੱਲਾਂਗੇ ਜੀ। ਅਸੀਂ ਗਏ ਉੱਥੇ, ਅਸੀਂ ਜਿੱਤੇ ਹੀ। ਸਾਨੂੰ ਪਹਿਲੀ ਵਾਰ ਕੰਪੀਟੀਸ਼ਨ ਖੇਡੇ ਤੇ ਸਾਨੂੰ ਚਸਕਾ ਪੈ ਗਈ, ਸਾਨੂੰ ਗੇਮ ਬਹੁਤ ਵਧੀਆ ਲੱਗੀ। ਅਸੀਂ ਕਿਹਾ ਵੀ ਅਸੀਂ ਫਿਰ ਸਾਡਾ ਇੰਟਰਸਟ ਇਹ ਗੇਮ 'ਚ ਬਣ ਗਈ। ਅਸੀਂ ਘਰਦਿਆਂ ਨਾਲ ਗੱਲ ਕਰੀ ਵੀ ਅਸੀਂ ਐਵੇਂ ਐਵੇਂ ਵੀ ਇਹ ਚੀਜ਼ ਕਰਨੀ ਹੈ। ਪਹਿਲਾਂ ਤਾਂ ਘਰਦਿਆਂ ਨੇ ਨਹੀਂ ਸਪੋਰਟ ਕਰੀ ਵੀ ਨਹੀਂ ਤੁਸੀਂ ਇਹ 'ਚ ਕੀ ਪੈਣਾ ਨਹੀਂ, ਪਰ ਅਸੀਂ ਕਿਹਾ ਨਹੀਂ ਵੀ ਅਸੀਂ ਤਾਂ ਕਰਨੀ ਆ। ਚਲੋ ਹੌਲੀ ਹੌਲੀ ਖੇਡੇ, ਜੇ ਜਿੱਤੇ ਘਰਦਿਆਂ ਨੂੰ ਵੀ ਹੋਇਆ ਵੀ ਨਹੀਂ ਸਾਡੇ ਮੁੰਡੇ ਤਕੜੇ ਹੈ ਨੇ, ਕਰ ਸਕਦੇ ਨੇ ਕੁਛ। ਫਿਰ ਸਾਨੂੰ ਇਹ 'ਚ ਪਾਇਆ ਜੀ, ਅਸੀਂ ਕਿੱਟ ਖਰੀਦੀ, ਸਾਰਾ ਕੁਛ। ਫਿਰ ਅਸੀਂ ਅਕਸ਼ੇ ਜਿਮ ਹੈਲਥ ਕਲੱਬ ਲੱਗੇ ਜੀ ਖੰਨੇ, ਰਵੀਨੇ ਭਾਰਦਵਾਜ ਸਾਡੇ ਕੋਚ ਨੇ ਜੀ, ਬਹੁਤ ਪੁਰਾਣੇ ਕੋਚ ਨੇ, ਬਹੁਤ ਵਧੀਆ ਕੋਚ ਨੇ ਜੀ। ਫਿਰ ਉਹਨਾਂ ਕੋਲ ਅਸੀਂ ਟ੍ਰੇਨ ਕਰਿਆ, 5.5 ਮਹੀਨੇ ਹੋਏ ਸੀਗੇ ਉਹਨਾਂ ਕੋਲ ਟ੍ਰੇਨ ਕਰਦਿਆਂ। ਤੇ ਇੱਥੇ ਪਟਿਆਲੇ ਸਬ ਜੂਨੀਅਰ ਜੂਨੀਅਰ ਦੀ ਨੈਸ਼ਨਲ ਹੋਈ ਸੀਗੀ, PI power lifting India officially ਹਰ ਸਾਲ ਹੁੰਦੀ ਹੈ ਜੀ, ਇਹ ਇਸ ਸਾਲ ਵੀ ਹੋਈ ਸੀਗੀ। ਮੇਰੇ ਭਰਾ ਨੇ ਸਬ ਜੂਨੀਅਰ 93 ਕੈਟਾਗਰੀ ਦੇ ਵਿੱਚ, ਇਹਦੇ ਵਿੱਚ 13 ਕੰਪੀਟੀਟਰ ਸੀਗੇ ਜੀ, ਕੋਈ ਕਰਨਾਟਕਾ ਦਾ, ਕੋਈ ਯੂਪੀ ਦਾ, ਕੋਈ ਉੱਤਰਾਖੰਡ ਦਾ। ਪੰਜਾਬ ਵੱਲੋਂ ਆਪਣਾ ਯੁਵਰਾਜ ਸਿੰਘ ਸਿਲੈਕਟ ਹੋਇਆ ਸੀਗਾ ਜੀ। ਤੇ 270 ਦਾ ਡੈਡ ਲਿਫਟ ਦਾ ਰਿਕਾਰਡ ਸੀਗਾ ਜੀ, 15 ਸਾਲ ਪੁਰਾਣਾ ਜੀ। ਅਸੀਂ 1 ਕਿਲੋ ਉੱਤੇ ਲਾ ਕੇ 2 ਕੁਇੰਟਲ 71 ਕਿਲੋ ਰਿਕਾਰਡ ਯੁਵਰਾਜ ਸਿੰਘ ਦੇ ਨਾਮ ਕਰਿਆ ਜੀ। ਤੇ ਜਦ ਇਹਨੇ ਉੱਥੇ ਲਿਫਟ ਲਾਈ ਸੀਗੀ, ਤਿੰਨੇ ਵਾਈਟ ਲਾਈਟ ਸੀਗੀ, ਪਾਸ ਸੀਗੀ, ਤਾਂ ਬਹੁਤ ਖੁਸ਼ੀ ਹੋਈ। ਅਸੀਂ ਇਹਨੂੰ ਮਿਲੇ ਉੱਥੇ ਭੱਜ ਕੇ। ਤੁਸੀਂ ਬਾਕੀ ਵੀਡੀਓ ਤੁਹਾਨੂੰ ਸ਼ੇਅਰ ਕਰੀਏ, ਤੁਸੀਂ ਦੇਖ ਲਈ ਹੋਣੀ।
ਬੜਾ ਟਫ ਮੁਕਾਬਲਾ ਸੀ ਇੱਥੇ ਜਿਹੜਾ ਇਹ।
ਬਹੁਤ ਟਫ ਮੁਕਾਬਲਾ ਸੀਗਾ ਜੀ। ਇਹ ਸਕੁਆਡ ਤੋਂ ਸ਼ੁਰੂ ਹੁੰਦਾ ਹੁੰਦਾ ਜੀ, ਪਹਿਲਾਂ ਸਕੁਆਡ ਲੱਗਦੀ ਜੀ, ਫਿਰ ਬੈਂਚ ਲੱਗਦੀ ਆ, ਫਿਰ ਡੈੱਡ ਲਾਸਟ ਹੁੰਦੀ ਹੈ ਜੀ। ਸਕੁਆਡ ਦੇ ਵਿੱਚ ਇਹਦੇ ਨਾਲ ਚੱਲ ਰਹੇ ਸੀਗੇ ਤਿੰਨ ਚਾਰ ਮੁੰਡੇ ਜੀ, ਇੱਕ ਉੱਤਰਾਖੰਡ ਦਾ ਸੀਗਾ ਜੀ, ਇੱਕ ਕਰਨਾਟਕਾ ਦਾ ਸੀਗਾ ਜੀ। ਇਹਨੇ 260 ਲਾਈ ਸੀਗੀ ਸਕੁਆਡ ਜੀ, ਇੱਕ ਨੇ 250 ਵੀ ਲਾਈ ਸੀ, ਇੱਕ ਨੇ 281 ਵੀ ਟਰਾਈ ਕਰੀ ਸੀਗੀ ਪਰ ਉਹਦੀ ਫੇਲ ਗਈ ਸੀ। ਇੱਕ ਨੇ 65 ਟਰਾਈ ਕਰੀ, ਉਹਦੀ ਵੀ ਫੇਲ ਗਈ ਸੀਗੀ। ਇਹਦੀ ਪਾਸ ਸੀਗੀ 260 ਦੀ, ਬਹੁਤ ਈਜ਼ੀ ਲਾਈ ਸੀਗੀ ਇਹਨੇ।
ਤੇ ਸਕੁਆਡ ਦੇ ਵਿੱਚ ਫਿਰ ਇਹਦਾ ਗੋਲਡ ਆਇਆ ਜੀ, ਬੈਂਚ ਦੇ ਵਿੱਚ ਇਹਦਾ ਸਿਲਵਰ ਆਈ, 140 ਦੀ ਇਹਨੇ ਬੈਂਚ ਲਾਈ ਹੈ ਜੀ। ਤੇ ਉਹ ਤੋਂ ਬਾਅਦ ਡੈੱਡ ਲਿਫਟ ਹੋਈ ਸੀਗੀ, ਡੈੱਡ ਲਿਫਟ ਦੇ ਇਹਦੇ ਕੋਈ ਨੇੜੇ ਤੇੜੇ ਨਹੀਂ ਸੀਗਾ ਜੀ। ਜਿਹੜੀ ਦੂਜੇ ਨੰਬਰ ਤੇ ਡੈੱਡ ਲਿਫਟ ਲੱਗੀ ਜੀ, ਉਹ 230 ਦੀ ਲੱਗੀ ਸੀਗੀ, ਇਕੱਲਾ ਸੀਗਾ ਜਿਹਨੇ 71 ਦੀ ਲਾਈ ਹੈ ਜੀ। ਤੇ 671 ਇਹਨੇ ਟੋਟਲ ਕਰਿਆ ਜੀ ਓਵਰਆਲ ਮੈਡਲ ਵੀ ਇਹਦਾ ਗੋਲਡ ਹੈ ਜੀ।
ਓਵਰਆਲ ਮੈਡਲ ਗੋਲਡ ਆਇਆ ਮੁੰਡੇ ਦਾ, 17 ਸਾਲ ਦੀ ਉਮਰ ਆ। ਕਹਿੰਦੇ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਜਿਹੜੇ ਕਿ ਖਾਧੀਆਂ ਖੁਰਾਕਾਂ ਹੀ ਕੰਮ ਆਉਣੀਆਂ, ਨਸ਼ਿਆਂ ਨੂੰ ਛੱਡੋ ਤੇ ਖੇਡਾਂ ਵੱਲ ਜੁੜੋ। ਯੁਵਰਾਜ ਦੇ ਤਾਇਆ ਜੀ ਨਾਲ ਵੀ ਗੱਲਬਾਤ ਕਰਦੇ ਆ, ਉਹ ਵੀ ਖਿਡਾਰੀ ਨੇ, ਕਿਸੇ ਟਾਈਮ ਖੇਡਾਂ ਖੇਡਦੇ, ਕਬੱਡੀ ਦੀ ਖੇਡ ਜਿਹੜੀ ਪੰਜਾਬ ਦੀ ਮਸ਼ਹੂਰ ਖੇਡ ਆ ਕਬੱਡੀ, ਉਹ ਵੀ ਖੇਡਦੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਜੋੜਿਆ, ਕੀ ਕਹਿਣਾ ਉਹਨਾਂ ਦਾ। ਯੁਵਰਾਜ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਗੁਰਜੰਟ ਜੀ। ਪਹਿਲਾਂ ਤੁਸੀਂ ਖੇਡਾਂ ਨਾਲ ਜੋੜਿਆ, ਕਿਵੇਂ ਦੇਖਦੇ ਹੋ ਬੱਚੇ ਯੁਵਰਾਜ ਨੂੰ?
ਖੇਡਾਂ ਨਾਲ ਜੋੜਨ ਦਾ ਇਹੀ ਮਕਸਦ ਸੀ ਵੀ ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿਣਗੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ਿਆਂ 'ਚ ਬਹੁਤ ਘਰ ਬਰਬਾਦ ਹੋ ਰਹੇ ਨੇ।
ਹੂੰ
ਤਾਂ ਇੱਕ ਇਹਨਾਂ ਨੂੰ ਸ਼ੌਂਕ ਵੀ ਹੈਗਾ ਸੀ, ਇੱਕ ਚਲੋ ਅਸੀਂ ਵੀ ਪਹਿਲਾਂ ਮੈਂ ਗੇਮ ਕਰਦਾ ਸੀ, ਕਬੱਡੀ ਵੀ ਖੇਡਦੇ ਰਹੇ ਹਾਂ ਜੀ, ਮੈਂ ਜਿੰਮ ਵੀ ਜਾਂਦਾ ਰਿਹਾ ਜੀ।
ਹੂੰ
ਫਿਰ ਮੈਂ ਇਹਨਾਂ ਨੂੰ 11-12 ਸਾਲ ਦੀ ਉਮਰ ਦੇ ਵਿੱਚ ਨਾਲ ਜਿੰਮ ਲੈ ਕੇ ਜਾਣ ਲੱਗ ਗਿਆ ਜੀ, ਤੇ ਇਹਨਾਂ ਨੇ ਫਿਰ ਉੱਥੇ ਇਹਨਾਂ ਨੂੰ ਚਸਕਾ ਪੈ ਗਿਆ, ਸ਼ੌਂਕ ਪੈ ਗਿਆ ਸਰੀਰ ਦਾ।
ਹੂੰ
ਤਾਂ ਫਿਰ ਇਹ ਕਹਿੰਦੇ ਅਸੀਂ ਪਾਵਰ ਲਿਫਟਿੰਗ ਕਰਨੀ ਹੈ ਜੀ, ਫਿਰ ਅਸੀਂ ਪਾਵਰ ਲਿਫਟਿੰਗ 'ਚ ਲਾਤਾ। ਤੇ ਹੁਣ ਯੁਵਰਾਜ ਆਪਣਾ ਜਿੱਤ ਕੇ ਆਇਆ ਜੀ, ਪਟਿਆਲੇ ਹੋਈ ਸੀ ਆਪਣਾ ਪਾਵਰ ਲਿਫਟਿੰਗ ਦੀ ਨੈਸ਼ਨਲ ਦੇ ਵਿੱਚ ਇਹਨੇ ਰਿਕਾਰਡ ਬਣਾਇਆ ਜੀ। 15 ਸਾਲ ਦਾ ਪੁਰਾਣਾ ਰਿਕਾਰਡ ਸੀ 2 ਕੁਇੰਟਲ 70 ਕਿਲੋ ਦਾ ਡੈੱਡ ਦਾ, ਇਹਨੇ 2 ਕੁਇੰਟਲ 71 ਕਿਲੋ ਲਾ ਕੇ ਰਿਕਾਰਡ ਆਪਣੇ ਨਾਂ ਕਰਕੇ ਗੋਲਡ ਮੈਡਲ ਜਿੱਤਿਆ ਜੀ ਇਹਨੇ। ਤੇ ਆਪਣਾ ਉੱਥੇ ਆਪਣਾ ਬਹੁਤ ਸਾਨੂੰ ਖੁਸ਼ੀ ਹੋਈ ਸੀ ਉੱਥੇ। ਫਿਰ
ਨੌਜਵਾਨਾਂ ਨੂੰ ਕੋਈ ਅਪੀਲ ਕਰਦੇ ਹੋ?
ਇਹੀ ਅਪੀਲ ਕਰਦੇ ਹਾਂ ਜੀ, ਨਸ਼ਿਆਂ ਤੋਂ ਦੂਰ ਰਹੋ ਤੇ ਆਪਣਾ ਖੇਡਾਂ ਨਾਲ ਜੁੜੋ, ਆਪਣੇ ਸਰੀਰ ਨੂੰ ਸਾਂਭ ਕੇ ਰੱਖੋ ਜੀ। ਸਭ ਤੋਂ ਵੱਡੀ ਜਿਹੜੀ ਜਾਇਦਾਦ ਆ ਉਹ ਆਪਣਾ ਸਰੀਰ ਆ ਜੀ। ਜਿਹੜਾ ਬੰਦਾ ਤੰਦਰੁਸਤ ਹੈ, ਹਾਂ, ਖਾਧੀਆਂ ਖੁਰਾਕਾਂ ਕੰਮ ਆਉਂਦੀਆਂ ਜੀ।
ਕਹਿੰਦੇ ਖਾਧੀਆਂ ਖੁਰਾਕਾਂ ਹੀ ਕੰਮ ਆਉਣ।
ਤੇ ਜਿਹੜੇ ਬੱਚੇ ਆਪਣੇ ਸਰੀਰ ਸਾਂਭਣਗੇ ਜੀ, ਉਹ ਸਭ ਤੋਂ ਵਧੀਆ ਜੀ। ਨਸ਼ਿਆਂ ਤੋਂ ਕੁਝ ਨਹੀਂ ਹੈਗਾ ਜੀ, ਐਵੇਂ ਘਰ ਬਰਬਾਦ ਕਰਨ ਦਾ ਕੋਈ ਫਾਇਦਾ। ਜ਼ਿੰਦਗੀ ਇੱਕ ਵਾਰ ਮਿਲਦੀ ਹੈ ਜੀ, ਵਾਰ-ਵਾਰ ਜ਼ਿੰਦਗੀ ਮਿਲਦੀ ਨਹੀਂ, ਇਹਨੂੰ ਸਾਂਭ ਕੇ ਰੱਖੋ। ਤੇ ਬਸ ਇਹੀ ਅਪੀਲ ਕਰਦੇ ਆ ਜੀ ਵੀ ਨਸ਼ਿਆਂ ਤੋਂ ਦੂਰ ਰਹੋ, ਆਪਣਾ ਗਰਾਊਂਡ ਲਾਓ, ਜੇ ਕੋਈ ਗੇਮ ਨਹੀਂ ਵੀ ਚਾਹੇ ਕਰਨੀ, ਆਪਣਾ ਸਰੀਰ ਨੂੰ ਸਾਂਭ ਕੇ ਰੱਖੋ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ।
ਯੁਵਰਾਜ ਦੇ ਤਾਇਆ ਜੀ ਗੁਰਜੰਟ ਸਿੰਘ ਵੱਲੋਂ ਕਿਹਾ ਗਿਆ ਕਿ ਨਸ਼ੇ ਛੱਡੋ, ਨਸ਼ਿਆਂ ਦੇ ਨਾਲ ਘਰ ਬਰਬਾਦ ਵੀ ਹੁੰਦੇ ਨੇ। ਉੱਥੇ ਅਸੀਂ ਯੁਵਰਾਜ ਦੇ ਦਾਦਾ ਜੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਕਿਹੋ ਜਿਹੀ ਸਪੋਰਟ ਜਿਹੜੀ ਕਹਿੰਦੇ ਬੱਚਿਆਂ ਨੂੰ ਕੀਤੀ ਤੇ ਉਹ ਖੇਡਾਂ ਵੱਲ ਉਹਨਾਂ ਨੇ ਪੂਰੇ ਨੈਸ਼ਨਲ ਪੱਧਰ ਤੇ ਜਿਹੜਾ ਨਾਮ ਰੋਸ਼ਨ ਅੰਬੇ ਮਾਜਰੇ ਦਾ ਕੀਤਾ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਹਾਂ, ਤੁਹਾਨੂੰ ਵੀ ਮੁਬਾਰਕਾਂ ਜੀ।
ਕਿਵੇਂ ਦੇਖਦੇ ਹੋ ਤੁਹਾਡੇ ਪੋਤੇ ਨੇ ਅੱਜ ਜਿੱਤ ਕੇ ਘਰ ਪਰਤਿਆ, ਕਿਵੇਂ ਦਾ ਮਹਿਸੂਸ ਹੋਇਆ?
ਅੱਜ ਬਹੁਤ ਖੁਸ਼ੀ ਹੋਈ ਹੈ ਜੀ, ਪੋਤਰਾ ਜਿੱਤ ਕੇ ਆਇਆ, ਪਰਿਵਾਰ ਦਾ ਨਾਂ ਰੋਸ਼ਨ ਕੀਤਾ, ਫ਼ਤਹਿਗੜ੍ਹ ਸਾਹਿਬ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ। ਬਾਕੀ ਅਸੀਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ। ਬਾਕੀ ਕਹਿੰਦੇ ਹਾਂ ਬੱਚਿਆਂ ਜਿਹੜੇ ਨਸ਼ਿਆਂ ਵੱਲ ਲੱਗੇ ਨੇ ਉਹ ਗੇਮਾਂ ਲਾਉਣ, ਆਪਣਾ ਸਿਹਤ ਸਾਂਭਣ। ਜਿਹੜਾ ਨਸ਼ਿਆਂ ਦੇ ਵਿੱਚ ਪਏ ਨੇ ਉਹ ਤੁਹਾਨੂੰ ਪਤਾ ਗਲਤ ਕੰਮ ਹੋ ਰਿਹਾ, ਇਹਦੇ ਵਿੱਚ ਜਾਨਾਂ ਵੀ ਜਾ ਰਹੀਆਂ ਨੇ।
ਜਾਨਾਂ ਵੀ ਜਾਈਆਂ ਨਸ਼ੇ ਲੱਗੇ।
ਤਾਂ ਆਪਣੇ ਜਿਹੜੇ ਇਸੇ ਮਾਰੇ ਇਹਨਾਂ ਨੂੰ ਇੱਧਰ ਲਾਇਆ ਵੀ ਨਸ਼ਿਆਂ ਤੋਂ ਬਚੇ ਰਹਿਣ।
ਪੰਜਾਬ ਸਰਕਾਰ ਵੱਲੋਂ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰੀ ਜਾ ਰਹੀ ਹੈ, ਕਿਵੇਂ ਦਾ ਉਪਰਾਲਾ ਦੇਖਦੇ ਹੋ ਜਿਹੜਾ ਪਿਆ?
Punjab ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਉਪਰਾਲਾ Punjab ਸਰਕਾਰ ਦਾ।
ਦਾਦਾ ਜੀ ਨੇ ਪੂਰੇ ਭੰਗੜੇ ਪਾਏ ਫਿਰ ਜਦੋਂ ਆਇਆ ਪੋਤਾ ਘਰੇ?
ਹਾਂਜੀ ਹਾਂਜੀ, ਪੂਰੇ ਭੰਗੜੇ ਪਾਏ ਨੇ ਜੀ, ਰਾਤ ਭੰਗੜੇ ਪਾਏ ਨੇ ਫਿਰ।
ਇਹ ਸਨ ਯੁਵਰਾਜ ਦੇ ਦਾਦਾ ਜੀ, ਇਹਨਾਂ ਨੇ ਕਿਹਾ ਕਿ ਯੁਵਰਾਜ ਦੇ ਜਿੱਤਣ ਨਾਲ ਇੱਥੇ ਭੰਗੜੇ ਵੀ ਪਿੰਡ ਦੇ ਵਿੱਚ ਪਾਏ, ਪਿੰਡ ਵਾਸੀਆਂ ਵੱਲੋਂ ਪੂਰਾ ਸਵਾਗਤ ਤੇ ਮਾਣ ਸਤਿਕਾਰ ਵੀ ਦਿੱਤਾ ਗਿਆ। ਯੁਵਰਾਜ ਦੇ ਪਿਤਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਲੱਗਿਆ ਜਦੋਂ ਯੁਵਰਾਜ ਜਿੱਤ ਕੇ ਘਰੇ ਪਰਤਿਆ। ਹਾਂਜੀ, ਕਿਵੇਂ ਦੇਖਦੇ ਹੋ ਜਿਵੇਂ ਯੁਵਰਾਜ ਘਰੇ ਪਰਤਿਆ ਜਿੱਤ ਕੇ?
ਹਾਂ ਜੀ, ਪੂਰੀ ਖੁਸ਼ੀ ਮਨਾਈ ਹੈ ਜੀ। ਢੋਲ ਲਿਆਂਦਾ ਸੀਗਾ, ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਸੀ ਉੱਥੋਂ ਫਿਰ ਅਸੀਂ ਲੱਡੂ ਵੰਡੇ, ਵੰਡ ਕੇ ਸਾਰੇ ਚਾਚੇ ਤਾਇਆਂ ਦੇ ਮਤਲਬ ਮੁੰਡੇ ਭਰਾ ਸਾਡੇ ਸਾਰਾ ਪਰਿਵਾਰ ਸੀ ਇਕੱਠਾ ਹੋ, ਸਾਰੇ ਇਕੱਠੇ ਹੋ ਗਏ ਸੀ ਆਪਣੇ ਮੰਨ ਲਓ ਘਰ ਦੇ ਜਿੰਨੇ ਵੀ ਜੀ ਆ ਫਿਰ ਅਸੀਂ ਖੁਸ਼ੀ ਮਨਾਈ, ਢੋਲ ਜਾਣੀ ਕਿ ਨਾਲ ਲੈ ਕੇ ਇਹਨੂੰ ਘਰ ਲਿਆਂਦਾ ਤੇ ਬਾਅਦ ਦੇ ਵਿੱਚ ਵੀ ਬੈਠੇ ਰਹੇ, ਫਿਰ ਗੱਲਾਂ ਬਾਤਾਂ ਮਾਰਦੇ ਰਹੇ ਜੀ, ਹਾਸਾ ਮਖੌਲ ਕਰਦੇ ਰਹੇ 12 ਵਜੇ ਤੱਕ, ਜਾਣੀ ਕਿ ਖੁਸ਼ੀ ਮਨਾਉਂਦੇ ਰਹੇ ਜੀ ਪੂਰੀ।
ਜੀ, ਜੀ।
ਬਹੁਤ ਵਧੀਆ ਲੱਗਿਆ ਜੀ।
ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੇ ਇਹ ਜੀ ਬਸ ਨਸ਼ਾ ਛੱਡਣ ਜੀ ਆਪਣਾ ਤੇ ਗੇਮ ਕਰਨ। ਗੇਮ ਕਰਨਗੇ, ਜੇ ਚੰਗੀ ਗੇਮ ਕਰਨਗੇ, ਮੰਨ ਲਓ ਕੁਛ ਕਰਨਗੇ ਤਾਂ ਨੌਕਰੀ ਆਟੋਮੈਟਿਕ ਆਪਣੇ ਆਪ ਸਰਕਾਰ ਦਊਗੀ। ਆਪਣਾ ਸਰਕਾਰ ਦੇ ਉਪਰਾਲੇ ਵਧੀਆ ਕੀਤੇ ਨੇ ਤੇ ਹੁਣ ਗੇਮ ਤਾਂ ਬੱਚੇ ਨੇ ਆਪ ਕਰਨੀ ਹੈ ਜੀ। ਜੇ ਨਸ਼ਾ ਕਰਨਗੇ ਤਾਂ ਗੇਮ ਦੇ ਵਿੱਚ ਫਿਰ ਤਾਂ ਕੁਝ ਨਹੀਂ ਮਿਲਣਾ ਜੀ, ਫਿਰ ਕਿਵੇਂ ਮਿਲਣਗੀਆਂ ਜੀ?
ਫਿਰ ਨੌਕਰੀਆਂ ਕਿਵੇਂ ਮਿਲਣਗੀਆਂ?
ਇਹਦੇ ਵਿੱਚ ਇਹ ਆ ਵੀ ਗੇਮ ਕਰਨਾ, ਜੇ ਆਪਣੇ 'ਚ ਹੋਊਗਾ ਕੁਛ ਤਾਂ ਫਿਰ ਸਾਰਾ ਕੁਝ ਦਿਖ ਜਾਂਦਾ ਜੀ। ਜੇ ਹੁਣ ਆਪਣੇ ਯੁਵਰਾਜ ਸਿੰਘ ਨੇ ਕਰਿਆ ਜੀ, ਮਤਲਬ ਜੇ ਤਾਂ ਦਿਖ ਗਿਆ, ਸਾਰਿਆਂ ਨੂੰ ਪਤਾ ਲੱਗ ਗਿਆ ਜੀ, ਫਿਰ ਮੈਡਲ ਵੀ ਜਿੱਤਿਆ ਜੀ।
ਹਾਂ,
ਐਦਾਂ ਹੀ ਜੇ ਮੰਨ ਲਓ ਕਰੀ ਜਾਊਗਾ ਗੇਮ, ਮੰਨ ਲਓ ਮਨ ਲਾ ਕੇ, ਤਾਂ ਸਰਕਾਰ ਨੌਕਰੀ ਦਊਗੀ ਦਊਗੀ ਫਿਰ।
ਯੁਵਰਾਜ ਦਾ ਨਾਮ ਕਿ ਕ੍ਰਿਕਟ ਖਿਡਾਰੀ ਵੀ ਹੈ ਯੁਵਰਾਜ ਸਿੰਘ, ਉੱਥੇ ਹੀ ਨਾਂ ਰੱਖਿਆ, ਕਿਵੇਂ ਦੇਖਦੇ ਹੋ?
ਹਾਂਜੀ, ਯੁਵਰਾਜ। ਹਾਂ ਜੀ, ਬਸ ਉਹਦੇ ਸਭ ਉਹਦੇ ਕਰਕੇ ਰੱਖਿਆ ਗਿਆ, ਇਹ ਤਾਇਆ ਜੀ ਨੇ ਰੱਖਿਆ ਜੀ ਯੁਵਰਾਜ ਦੇ ਨੇ, ਯੁਵਰਾਜ ਸਿੰਘ। ਇਹ ਜਦੋਂ ਹੋਇਆ ਸੀ ਕਹਿੰਦਾ ਜੀ ਮੈਂ ਯੁਵਰਾਜ ਸਿੰਘ ਨਾਂ ਰੱਖਣਾ ਇਹਦਾ। ਫਿਰ ਇਹ ਵੀ ਕਹਿੰਦਾ ਹੁੰਦਾ ਸੀ, ਕਹਿੰਦਾ ਉਹਦੇ ਉਹ ਬੜਾ ਮਸ਼ਹੂਰ ਆ, ਉਹ ਵੀ ਨਾਂ ਰੋਸ਼ਨ ਕਰਿਆ ਵੀ ਉਹਦੇ ਵਾਂਗੂ ਇਹ ਵੀ ਕਰੂਗਾ। ਹੱਸ ਉਹ।
ਕੰਮ ਵੀ ਉਹੀ ਯੁਵਰਾਜ ਵਾਲੇ ਹੀ ਨੇ ਫਿਰ ਕ੍ਰਿਕਟ ਖਿਡਾਰੀ ਵਾਲੇ।
ਹਾਂਜੀ ਹਾਂਜੀ, ਬਿਲਕੁਲ ਉਹੀ ਨੇ ਜੀ। ਬਹੁਤ ਤਰੱਕੀ ਕਰ ਰਿਹਾ ਮੁੰਡਾ, ਬਹੁਤ ਵਧੀਆ।
ਕਹਿੰਦੇ ਨੇ ਖੇਡਾਂ ਨਾਲ ਜੇ ਆਪਾਂ ਮਿਹਨਤ ਕਰਾਂਗੇ ਤਾਂ ਹੀ ਅੱਗੇ ਨੌਕਰੀਆਂ ਮਿਲਣਗੀਆਂ, ਜੇ ਮਿਹਨਤ ਨਹੀਂ ਕਰਾਂਗੇ ਤਾਂ ਨੌਕਰੀਆਂ ਸਰਕਾਰ ਕਿਵੇਂ ਦੇਵੇਗੀ? ਜੇ ਆਪਣੇ 'ਚ ਕੋਈ ਹੁਨਰ ਹੋਊਗਾ ਤਾਂ ਸਰਕਾਰ ਤਾਂ ਹੀ ਆਪਾਂ ਨੂੰ ਨੌਕਰੀ ਦੇਵੇਗੀ। ਉੱਥੇ ਹੀ ਯੁਵਰਾਜ ਦੀ ਮਾਤਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਮਾਂ ਇਹ ਘਰ ਸਾਂਭਦੀ ਹੈ ਤੇ ਮਾਂ ਵੱਲੋਂ ਜਿਹੜਾ ਕਿ ਘਰ ਦੇਖਿਆ ਜਾਂਦਾ ਤੇ ਖੁਰਾਕ ਜਿਹੜੀ ਦਿੱਤੀ ਜਾ ਰਹੀ ਹੈ, ਉਹ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੀ ਖੁਰਾਕ ਯੁਵਰਾਜ ਨੂੰ ਦਿੱਤੀ ਜਾਂਦੀ ਹੈ। ਪਹਿਲਾਂ ਤਾਂ ਬਹੁਤ ਮੁਬਾਰਕ ਹੈ ਤੁਹਾਨੂੰ ਜੀ।
ਤੁਹਾਨੂੰ ਵੀ ਮੁਬਾਰਕਾਂ ਜੀ।
ਕਿਵੇਂ ਦੀ ਯੁਵਰਾਜ ਨੂੰ ਡੇਲੀ ਰੂਟੀਨ ਦਿੰਦੇ ਹੋ ਖੁਰਾਕ ਜੀ?
ਹਾਂਜੀ, ਇਹਨੂੰ ਲੱਸੀ, ਦਹੀਂ, ਦੁੱਧ, ਸ਼ਰਦਾਈ ਘੁੱਟ ਕੇ ਦੇਈ ਦੀ ਹੈ ਜੀ। ਘਰ ਦੀ ਖੁਰਾਕ ਸਾਰੀ ਦੇਈ ਦੀ ਹੈ ਜੀ।
ਘਰ ਦੀ ਖੁਰਾਕ ਦਿੰਦੇ ਹੋ?
ਹਾਂਜੀ, ਸਾਰੀ ਘਰ ਦੀ ਖੁਰਾਕ ਹੁੰਦੀ ਹੈ ਜੀ।
ਜਿਵੇਂ ਅੱਜ ਕੱਲ੍ਹ ਦੇ ਬੱਚੇ ਦੁੱਧ ਤੋਂ ਗੁਰੇਜ਼ ਕਰਦੇ, ਦੁੱਧ ਨਹੀਂ ਪੀਂਦੇ ਹੈਗੇ, ਕਹਿੰਦੇ ਦੁੱਧ ਨਹੀਂ ਪੀਣਾ, ਦਹੀਂ ਨਹੀਂ ਖਾਣਾ, ਕਿਵੇਂ ਬੱਚਿਆਂ ਨੂੰ ਕੀ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਹੁਤ ਦੁੱਧ ਪੀਂਦਾ ਜੀ, ਲੱਸੀ, ਦਹੀਂ। ਇਹਨੇ ਜਿੰਨੀ ਟਾਈਮ ਰੋਟੀ ਖਾਣੀ ਨਾਲ ਲੱਸੀ ਦਹੀਂ ਦੇ ਨਾਲ ਖਾਣੀ ਹੈ ਜੀ। ਦੁੱਧ ਵੀ ਇਹਨੇ ਪੀਣਾ ਰੱਜ ਕੇ ਜੀ, ਸ਼ਰਦਾਈ ਘੋਟ ਕੇ ਦੇਈ ਦੀ ਹੈ ਜੀ।
ਦੁੱਧ ਤਾਂ ਨਹੀਂ ਘਟ ਜਾਂਦਾ ਘਰ ਦਾ?
ਨਾ ਜੀ, ਅਸੀਂ ਬੜ ਮੈਸਾਂ ਰੱਖੀਆਂ ਹੋਈਆਂ ਜ਼ਿਆਦੀਆਂ ਜੀ।
ਅੱਛਾ ਜੀ, ਕਿੰਨਾ ਦੁੱਧ ਪੀ ਜਾਂਦਾ ਫਿਰ ਡੇਲੀ 'ਚ ਜੀ?
ਹਾਂਜੀ। ਹਾਂਜੀ, ਪਹਿਲਾਂ ਪਹਿਲਾਂ ਤਾਂ ਬਥੇਰਾ ਪੀਂਦਾ ਸੀ, ਪੀ ਜਾਂਦਾ ਸੀ 4-5 ਕਿਲੋ ਦੁੱਧ ਜੀ।
ਜੀ
ਹੁਣ ਕੋਚ ਦੇ ਹਿਸਾਬ ਨਾਲ, ਜਿਸ ਤਰ੍ਹਾਂ ਕੋਚ ਨੇ ਡਾਈਟ ਦੱਸੀ ਹੈ, ਉਸ ਹਿਸਾਬ ਨਾਲ ਪੀਂਦਾ ਜੀ।
ਜੀ। ਹੋਰ ਬੱਚਿਆਂ ਨੂੰ ਕੀ ਅਪੀਲ ਕਰਦੇ, ਮਾਵਾਂ ਨੂੰ ਕੀ ਅਪੀਲ ਕਰਦੇ? ਜਿਵੇਂ ਮਾਵਾਂ ਵੀ ਕੰਜੂਸੀ ਕਰ ਲੈਂਦੇ ਆ ਕਿ ਦੁੱਧ ਨਾ ਪੀ ਜਾਓ, ਦੁੱਧ ਚਾਹ ਪੀਣੀ ਆ ਅਸੀਂ।
ਨਾ ਜੀ, ਚਾਹ ਨਾ ਦਿਆ ਕਰੋ ਜੀ ਬੱਚਿਆਂ ਨੂੰ, ਦੁੱਧ ਦਹੀਂ ਦਿਓ, ਬੱਚਿਆਂ ਨੂੰ ਲੱਸੀ ਦਿਓ, ਵਧੀਆ ਨਿਆਣਿਆਂ ਨੂੰ ਖੁਰਾਕ ਦਿਓ, ਆਪ ਨਾਲ ਆਪਣਾ ਯੋਗਦਾਨ ਪਾਓ ਬੱਚਿਆਂ ਦੇ ਨਾਲ, ਨਸ਼ਿਆਂ ਤੋਂ ਬਚਾਓ, ਖੇਡਾਂ ਵਾਲੇ ਪਾਸੇ ਲਾਓ ਬੱਚਿਆਂ ਨੂੰ ਜੀ।
ਖੇਡਾਂ ਦੇ ਪਾਸੇ ਲਾਉਣਾ ਚਾਹੀਦਾ ਹੈ। ਉੱਥੇ ਪਿੰਡ ਵਾਸੀ ਨੇ ਸਾਡੇ ਨਾਲ ਰਿੰਕੂ ਢੀਂਡਸਾ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਹੈ ਜਦੋਂ ਯੁਵਰਾਜ ਜਿੱਤ ਕੇ ਘਰ ਪਰਤਿਆ। ਪਹਿਲਾਂ ਤਾਂ ਬਹੁਤ ਮੁਬਾਰਕ, ਤੁਹਾਡੇ ਪਿੰਡ ਦੇ ਨੌਜਵਾਨ ਨੇ ਨੈਸ਼ਨਲ ਪੱਧਰ ਦੇ ਨਾਮ ਰੋਸ਼ਨ ਕਰਿਆ, ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੋਈ ਆ ਜਦੋਂ ਇਹ ਪਤਾ ਲੱਗਿਆ ਸਾਡੇ ਪਿੰਡ ਵਾਸੀਆਂ ਨੂੰ ਵੀ ਯੁਵਰਾਜ ਸਿੰਘ ਢੀਂਡਸਾ ਮਤਲਬ ਮੈਡਲ ਜਿੱਤ ਗਏ। ਉਹਦੇ ਬਾਅਦ 'ਚੋਂ ਫਿਰ ਪਿੰਡ 'ਚ ਜਸ਼ਨ ਮਨਾਏ ਗਏ, ਇਹਨਾਂ ਦਾ ਸਵਾਗਤ ਵੀ ਕੀਤਾ ਗਿਆ, ਹਾਰ ਪਾਏ ਗਏ, ਢੋਲ ਧਮਾਕੇ ਨਾਲ ਵਧੀਆ ਸਵਾਗਤ ਕੀਤਾ ਗਿਆ।
ਹੋਰ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਇਹੀ ਬੇਨਤੀ ਹੈ ਵੀ ਆਪਣਾ ਵੀ ਗੇਮਾਂ ਕੰਨੀ ਆਓ, ਨਸ਼ਾ ਕੰਨੀ ਨਹੀਂ ਧਿਆਨ ਜਾਊਗਾ। ਇੱਕ ਪੰਜਾਬ ਸਰਕਾਰ ਨੂੰ ਮੇਰੀ ਇਹੀ ਬੇਨਤੀ ਹੈ ਵੀ ਜਿਹੜੇ ਮੁੰਡਾ ਗੇਮ ਕਰਦਾ ਹੈ ਤਾਂ ਉਹਨੂੰ ਵਧੀਆ ਨੌਕਰੀ ਦਿੱਤੀ ਜਾਵੇ। ਨੌਕਰੀ ਦੇਣ ਨਾਲ ਫਿਰ ਬੱਚਾ ਆਪ ਹੀ ਗੇਮ ਕਰਦਾ ਤੇ ਬਾਕੀ ਹੋਰ ਗੱਲ ਹੈ, ਜਿਹੜੇ ਦੇਸ਼ ਵਿਦੇਸ਼ ਜਾ ਰਹੇ ਨੇ ਫਿਰ ਆਪ ਹੀ ਜਾਣਾ ਘਟ ਜਾਣਗੇ ਜਦੋਂ ਉਹਨਾਂ ਨੂੰ ਨੌਕਰੀ ਇੱਥੇ ਮਿਲ ਜੂਗੀ।
ਉਤਸ਼ਾਹ ਵੱਧਦਾ। ਨੌਕਰੀ ਮਿਲੂਗੀ, ਠੀਕ ਹੈ।
ਮੇਰੀ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ।
ਬਹੁਤ ਵਧੀਆ ਜਿਹੜਾ ਕਿ ਸੁਝਾਅ ਦਿੱਤਾ ਇਹਨਾਂ ਨੇ। ਇਹ ਕਿਹਾ ਕਿ ਜਿਹੜੇ ਨੌਜਵਾਨ ਖੇਡਾਂ ਖੇਡਦੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਨੌਕਰੀ ਦਿੱਤੀ ਜਾਵੇ ਤੇ ਇੱਕ ਜਿਹੜੇ ਕਿ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦੀ ਹੋੜ ਆ ਉਹ ਵੀ ਰੁਕ ਸਕੇ ਤੇ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕਣ। ਫ਼ਤਹਿਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।